Hello friends, good evening, ਨਮਸਕਾਰ, ਆਦਾਬ, ਪ੍ਰਣਾਮ, ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਫਿੱਟ ਫਾਟ ਹੋਵੋਗੇ, ਮਸਤ ਹੋਵੋਗੇ, ਸਵਸਥ ਹੋਵੋਗੇ। ਸੋ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ ਜੀ। ਧੁੱਪ ਵਿੱਚ ਕਿਹੜੇ ਕਿਹੜੇ ਅਸੀਂ ਪੌਦੇ ਰੱਖ ਸਕਦੇ ਹਾਂ। ਹੁਣ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ ਅਤੇ ਬਹੁਤ ਸਾਰੇ ਪਲਾਂਟ ਨੇ ਜਿਨ੍ਹਾਂ ਨੂੰ ਅਸੀਂ ਸੈਮੀ ਸ਼ੇਡ ਵਿੱਚ ਰੱਖਣਾ ਜਾਂ ਕਿਹਨਾਂ ਨੂੰ ਅਸੀਂ ਫੁੱਲ ਸਨ ਦੇ ਵਿੱਚ ਰੱਖਣਾ ਜਾਂ ਕਿਹਨਾਂ ਨੂੰ ਅਸੀਂ ਇਨਡੋਰ ਰੱਖਣਾ। ਇਨਡੋਰ ਤੋਂ ਭਾਵ ਇਹ ਬਿਲਕੁਲ ਨਹੀਂ ਹੁੰਦਾ ਵੀ ਤੁਸੀਂ ਆਪਦੇ ਬੈੱਡਰੂਮ ਦੇ ਕਿਸੇ ਹਨੇਰੇ ਕਮਰੇ 'ਚ ਜਾ ਕੇ ਜਿਹੜੇ ਹੈਗੇ ਆ ਪਲਾਂਟਸ ਰੱਖ ਦਿਓ। ਉਹਦਾ ਮਤਲਬ ਇਹੀ ਹੁੰਦਾ ਵੀ ਜਿਹੜੇ ਹੈਗੇ ਜਿਵੇਂ ਸਨੇਕ ਪਲਾਂਟ ਵਗੈਰਾ ਜੋ ਵੀ ਨੇ ਸਾਡੇ ਇਨਡੋਰ ਪਲਾਂਟ, ਉਹ ਅਸੀਂ ਅੰਦਰ ਵੀ ਰੱਖ ਸਕਦੇ ਹਾਂ, ਉਹਨਾਂ ਨੂੰ ਬਾਹਰ ਵੀ ਰੱਖ ਸਕਦੇ ਹਾਂ। ਜੇ ਬਿਲਕੁਲ ਹੀ ਹੁਣ ਅਸੀਂ 6 ਮਹੀਨੇ ਤੱਕ ਇੱਕ ਸਨੇਕ ਪਲਾਂਟ ਨੂੰ ਅੰਦਰ ਰੱਖੀ ਰੱਖਾਂਗੇ ਤਾਂ ਓਬਵੀਅਸਲੀ ਆ ਵੀ ਉਹ ਖਰਾਬ ਹੋ ਜਾਊਗਾ, ਰੂਟ ਰੋਟ ਹੋ ਜੂਗੀ ਜਾਂ ਗਰੋਥ ਰੁਕ ਜੂਗੀ ਜਾਂ ਉਹਦਾ ਕਲਰ ਫੇਡਡ ਹੋ ਜੂਗਾ। ਕਿਉਂਕਿ ਕੋਈ ਵੀ ਪੌਦਾ ਵਾ, ਪ੍ਰਕਾਸ਼ ਸੰਸਲੇਸ਼ਣ ਸ਼ਾਇਦ ਸਾਰੇ ਹੀ ਸਮਝਦੇ ਨੇ ਅਤੇ ਪੌਦਿਆਂ ਦੇ ਜਿਹੜਾ ਭੋਜਨ ਬਣਾਉਣ ਦੀ ਪ੍ਰਕਿਰਿਆ ਉਹ ਧੁੱਪ ਵਿੱਚ ਹੀ ਹੁੰਦੀ ਆ। ਨਾ ਧੁੱਪ ਹੋਵੇ, ਬਰਾਈਟ ਲਾਈਟ ਤਾਂ ਹੋਵੇ। ਜਿਵੇਂ ਸਨੇਕ ਪਲਾਂਟ ਆ, ਤੁਸੀਂ ਬਾਲਕੋਨੀ 'ਚ ਰੱਖਿਆ, ਧੁੱਪ ਨਹੀਂ ਆਉਂਦੀ, ਹੀਟ ਤਾਂ ਆਉਂਦੀ ਆ ਨਾ ਸਨ ਦੀ, ਪੂਰੀ ਬਰਾਈਟ ਲਾਈਟ ਆ ਜਿਹੜੀ, ਚਾਨਣ ਤਾਂ ਆਉਂਦਾ ਵਾ ਨਾ। ਹਨੇਰੇ 'ਚ ਬਿਲਕੁਲ ਵੀ ਕਿਸੇ ਪਲਾਂਟ ਨੂੰ ਨਹੀਂ ਰੱਖਣਾ। ਜੇ ਤੁਸੀਂ ਸ਼ੌਕੀਨ ਹੋ ਬੈੱਡਰੂਮ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਪੌਦੇ ਰੱਖਣ ਦੇ, ਤਾਂ ਤੁਸੀਂ ਇਸ ਤਰ੍ਹਾਂ ਕਰੋ, ਜਿਵੇਂ ਸਨੇਕ ਪਲਾਂਟ ਆ ਆਪਾਂ ਜਾਂ ਡੈਫਨਬੇਕੀਆ ਵਾ, ਜੋ ਵੀ ਇਨਡੋਰ ਪਲਾਂਟ ਨੇ, ਏਰਿਕਾ ਪਾਮ ਨੇ ਸਾਡੇ, ਇਹ ਅਸੀਂ 2-2 ਦੇ ਪੇਅਰ ਵਿੱਚ ਲੈ ਲਓ। ਜਿਵੇਂ ਦੋ ਗਮਲੇ ਇੱਕੋ ਜਿਹੇ ਬਣਾ ਲਏ, ਵਧੀਆ ਜਿਹੜਾ ਅੰਦਰ ਡੈਕੋਰੇਟਿਵ ਗਮਲਾ ਹੋਵੇ ਲੈ ਲਏ ਅਤੇ ਉਹਨੂੰ ਆਪਾਂ ਇੱਕ ਹਫ਼ਤਾ ਉਹਨੂੰ ਅੰਦਰ ਰੱਖੋ, ਇੱਕ ਨੂੰ ਜਿਹੜਾ ਅੰਦਰ ਰੱਖਿਆ ਫਿਰ ਉਹਨੂੰ ਇੱਕ ਹਫ਼ਤਾ ਬਾਹਰ ਰੱਖ ਦਿਓ। ਅਤੇ ਮੈਂ ਇਸੇ ਤਰ੍ਹਾਂ ਕੀਤਾ, ਮੇਰਾ ਅਜਮਾਇਆ ਹੋਇਆ ਤਰੀਕਾ, ਐਵੇਂ ਕੋਈ ਵੀ ਜਿਹੜਾ ਹੈਗਾ ਪਲਾਂਟ ਮਰਦਾ ਨਹੀਂ ਅਤੇ ਸਮਾਂ 'ਤੇ ਜਦੋਂ ਆਪਾਂ ਬਾਹਰ ਰੱਖਦੇ ਹਾਂ ਤਾਂ ਉਹਦੀ ਹੋਰ ਵੀ ਜ਼ਿਆਦਾ ਗਰੋਥ ਹੋਣ ਲੱਗ ਜਾਂਦੀ ਆ। ਸੋ ਫਰੈਂਡਸ, ਅੱਜ ਗੱਲ ਕਰਾਂਗੇ ਵੀ ਕਿਹੜੇ ਕਿਹੜੇ ਪੌਦੇ ਆ ਜਿਨ੍ਹਾਂ ਨੂੰ ਫੁੱਲ ਸਨ ਚਾਹੀਦੀ ਆ, ਸਨ ਦੇ ਵਿੱਚ ਖਰਾਬ ਨਹੀਂ ਹੁੰਦੇ, ਉਹ ਹਾਰਡੀ ਇੰਨੇ ਕੁ ਜ਼ਿਆਦਾ ਹੁੰਦੇ ਆ। ਅਤੇ ਮੇਰੇ ਕੋਲ ਆਮ ਤੌਰ 'ਤੇ ਮੇਰੀ ਟੈਰਸ ਗਾਰਡਨ ਆ ਅਤੇ ਆਪਣਾ ਜਿਹੜਾ ਹੈਗਾ ਗਰੀਨ ਨੈੱਟ ਵੀ ਨਹੀਂ ਲੱਗਿਆ, ਇਨਸ਼ਾ ਅੱਲਾ ਮੈਂ ਲਵਾਉਂਗੀ, ਕਿਉਂਕਿ ਵਿੱਚ ਬਹੁਤ ਸਾਰੇ ਪੌਦੇ ਆ ਜਿਹੜੇ ਛੋਟੇ ਨੇ, ਸਾਈਜ਼ ਵਿੱਚ ਛੋਟੇ ਹੁੰਦੇ ਆ, ਪੋਟ ਛੋਟੇ ਹੁੰਦੇ ਆ ਜਿਨ੍ਹਾਂ ਦੇ, ਅਤੇ ਉਹਨਾਂ ਦੀ ਮਿੱਟੀ ਬਿਲਕੁਲ ਡਰਾਈ ਹੋ ਜਾਂਦੀ ਆ ਅਤੇ ਉਹ ਜਮਾਂ ਹੀ ਲਟਕ ਜਾਂਦੇ ਆ, ਐਨ ਪੱਤੇ ਆ ਜਿਹੜੇ ਥੱਲੇ ਲਟਕ ਜਾਂਦੇ ਆ ਅਤੇ ਕਈ ਕਈ ਵਾਰੀ ਮਰ ਵੀ ਜਾਂਦੇ ਆ ਪਲਾਂਟ। ਸੋ ਅੱਜ ਗੱਲ ਕਰਾਂਗੇ ਢੇਰ ਸਾਰੇ ਪਲਾਂਟ ਜਿਨ੍ਹਾਂ ਨੂੰ ਅਸੀਂ ਫੁੱਲ ਸਨ ਦੇ ਵਿੱਚ ਰੱਖ ਸਕਦੇ ਹਾਂ। ਸੋ ਸ਼ੁਰੂ ਕਰਦੇ ਹਾਂ ਜੀ ਵੀਡੀਓ। ਇਹ ਸਭ ਤੋਂ ਪਹਿਲਾਂ ਆਹ ਪਲਾਂਟ ਹੈ ਜੀ ਅਗਾਵਾ।
ਇਹ ਅਗਾਵਾ ਜਿਹੜਾ ਇਹਨੂੰ ਅਸੀਂ ਫੁੱਲ ਸਨ ਦੇ ਵਿੱਚ ਰੱਖਿਆ ਹੋਇਆ, ਭਾਵੇਂ ਕਿ ਇਹਦੇ ਟਿੱਪ ਆ ਜਿਹੜੇ ਜਲੇ ਹੋਏ ਨੇ, ਕਿਉਂਕਿ ਪਹਿਲਾਂ ਤੋਂ ਹੀ ਇਹ ਸ਼ੁਰੂ ਤੋਂ ਜਦੋਂ ਤੋਂ ਲੱਗਿਆ ਇਹਦੇ ਢੇਰ ਸਾਰੇ ਮੈਂ ਮਦਰ ਪਲਾਂਟ ਆਪਣੇ ਬੀਬੀ ਪਲਾਂਟ ਵੀ ਕੱਢੇ ਨੇ। ਇਹ ਆ ਜਿਹੜਾ ਆਪਣਾ ਧੁੱਪ ਦੇ ਵਿੱਚ ਹੀ ਹੈ। ਆਹ ਫਾਈਕਸ ਆ, ਇੱਕ ਦੋ ਦਿਨ ਦੀ ਧੁੱਪ ਨਾਲ ਇਹਦੇ ਜਿਹੜੇ ਲੀਵਸ ਆ ਸੜਨ ਲੱਗ ਗਏ। ਇਸ ਦਾ ਮਤਲਬ ਹੈ ਇਹਨੂੰ ਸੈਮੀ ਸ਼ੇਡ ਚਾਹੀਦਾ ਵਾ ਥੋੜ੍ਹਾ ਜਿਹਾ। ਆਹ ਉੱਪਰਲੇ ਪੱਤੇ ਜਲੇ, ਥੱਲੇ ਵਾਲੇ ਨਹੀਂ ਜਲੇ, ਅਤੇ ਇਹਨੂੰ ਥੋੜ੍ਹੀ ਜਿਹੀ ਮੈਂ ਛਾਇਆ 'ਚ ਰੱਖੂੰਗੀ। ਅਤੇ ਅੱਗੇ ਹੈਗੇ ਜੀ ਆਪਣੇ ਕਨੇਰ ਪਲਾਂਟ। ਆਹ ਦੇਖੋ ਕਨੇਰ ਨੇ, ਇਹਨਾਂ ਨੂੰ ਫੁੱਲ ਸਨ ਚਾਹੀਦਾ ਵਾ। ਆਹ ਮੈਂ ਤੁਹਾਨੂੰ ਦਿਖਾਈਆਂ ਸੀ ਮੇਰੀਆਂ ਜਿਹੜੀਆਂ ਹੈਗੀਆਂ ਨੇ ਕਟਿੰਗਜ਼, ਉਹਨਾਂ 'ਤੇ ਫਲਾਵਰਿੰਗ ਹੋਣ ਲੱਗ ਗਈ ਹੈ ਅਤੇ ਇਹ ਉਹਨਾਂ ਨੂੰ ਫੁੱਲ ਸਨ ਚਾਹੀਦਾ ਵਾ। ਆਹ ਆਪਣਾ ਹੈਗਾ ਜੀ, ਇਹ ਆਹ ਪਲਾਂਟ ਦਾ ਮੈਨੂੰ ਨਾਂ ਨਹੀਂ ਪਤਾ ਗਾ ਕੀ ਆ, ਪਰ ਇਹ ਬਹੁਤ ਹੀ ਹਾਰਡੀ ਆ, ਗ੍ਰੀਨ ਵੀ ਰਹਿੰਦਾ ਪਰ ਫੁੱਲ ਸਨ ਦੇ ਵਿੱਚ ਹੀ ਰਹਿੰਦਾ ਵਾ। ਆਹ ਹੈਗਾ ਵਾਈਟ ਪੋਨਸੇਟੀਆ, ਜਿਹਦੇ ਪੱਤਿਆਂ ਦੇ ਉੱਤੇ ਆਹ ਕਲਰ ਆ ਚੁੱਕਿਆ ਵਾ। ਆਹ bouganvilla ਵਾ, ਇਹ ਵੀ ਫੁੱਲ ਸਨ ਵਾਲਾ ਪਲਾਂਟ ਆ। ਆਹ ਕਿਆ ਲਲਟਾਨਾ ਜਿਹਨੂੰ ਬੋਲਦੇ ਆਪਾਂ, ਰਾਈ ਮੁੰਨੀਆ, ਹਿੰਦੀ 'ਚ ਇਹਦਾ ਨਾਂ ਰਾਈ ਮੁੰਨੀਆ ਵਾ। ਇਹ ਵੀ ਫੁੱਲ ਸਨ ਦਾ ਜਿਹੜਾ ਪਲਾਂਟ ਆ, ਕਈ ਵਾਰੀ ਇਹਨੂੰ ਫਲਾਵਰਿੰਗ ਹੋ ਚੁੱਕੀ ਆ। ਅਤੇ ਆਹ ਅੱਗੇ ਵਾਲਾ ਹੈਗਾ ਜੀ ਹਮੇਲੀਆ, ਇਹ ਵੀ ਫੁੱਲ ਸਨ ਦਾ ਪਲਾਂਟ ਆ। ਆਹ ਦੇਖੋ ਇਹ 'ਚ ਫਲਾਵਰਿੰਗ ਵੀ ਹੋ ਰੱਖੀ ਆ। ਅਤੇ ਇਸ ਤੋਂ ਬਾਅਦ ਆਪਣੇ ਹੈਗੇ ਨੇ ਜੀ ਆਹ ਹੋਰ ਵੀ ਮਿਲੀ, ਕੋਈ ਵੀ ਕਲਰ ਹੋਵੇ, ਕੋਈ ਵੀ ਵਰਾਇਟੀ ਹੋਵੇ, ਇਹ ਆਪਣੇ ਫੁੱਲ ਸਨ 'ਚ ਰਹਿੰਦੇ ਨੇ। ਆਹ Hibiscus ਆ ਵੈਰੀਗੇਟਡ, ਇਹ ਵੀ ਫੁੱਲ ਸਨ 'ਚ ਆ। ਆਹ ਸਾਡੀ Chandni ਆ, ਡਬਲ Chandni, ਇਹ ਵੀ ਫੁੱਲ ਸਨ 'ਚ ਆ। ਅਤੇ ਆਹ ਆਪਣਾ ਹੈਗਾ ਜੀ jade ਪਲਾਂਟ, ਇਹ ਵੀ ਫੁੱਲ ਸਨ ਦੇ ਵਿੱਚ ਰਹਿੰਦਾ ਵੀ ਆ ਅਤੇ ਪਹਿਲਾਂ ਤੋਂ ਹੀ ਆ, ਜਦੋਂ ਤੋਂ 4-5 ਸਾਲ ਤੋਂ ਇਹ ਇੱਕੋ ਹੀ ਪੋਟ 'ਚ ਆ ਅਤੇ ਇਹ ਧੁੱਪ 'ਚ ਹੀ ਰਹਿੰਦਾ ਵਾ। ਅਤੇ ਆਹ ਅਗੇਨ ਆ ਗਏ ਸਾਡੇ ਮੈਕਸੀਕਨ ਪਟੂਨੀਆ ਦੇਸੀ ਵਾਲੇ, ਇਹ ਵੀ ਧੁੱਪ 'ਚ ਰਹਿੰਦੇ ਨੇ ਜੀ। ਆਹ ਵੀ ਆਪਣੀ ਹੈਗੀ ਆ ਫੋਰਬੀਆ ਮਿਲੀ, ਯੂਫੋਰਬੀਆ ਮਿਲੀ ਜਾਂ ਕਰਾਊਨ ਆਫ ਥੋਰਨਸ, ਇਹ ਵੀ ਸਾਡੇ ਫੁੱਲ ਸਨ 'ਚ ਰਹਿੰਦੇ ਨੇ ਜੀ। ਅਤੇ ਆਹ ਆਪਣਾ ਹੈਗਾ ਜੀ ਮੋਗਰਾ, ਸਟਾਰ ਮੋਗਰਾ ਵਾ, ਇਹ ਵੀ ਫੁੱਲ ਸਨ ਚਾਹੀਦੀ ਹੈ ਇਹਨੂੰ ਵੀ। ਅਤੇ ਇੱਕ ਮੈਂ ਤੁਹਾਨੂੰ ਦੱਸਦਾ, ਮੈਂ ਹਾਲ ਹੀ ਵਿੱਚ ਇਹ ਰੀਪੋਟ ਕੀਤਾ ਸੀ, ਇਹਦਾ ਗਮਲਾ ਟੁੱਟ ਗਿਆ ਸੀ ਅਤੇ ਚੱਲ ਟੱਚ ਵੁੱਡ ਮੇਰਾ ਜਿਹੜਾ ਇਹ ਪਲਾਂਟ ਠੀਕ ਠਾਕ ਆ। ਅਤੇ ਉਸ ਤੋਂ ਬਾਅਦ ਹੋ ਗਏ ਜੀ ਸਾਡੇ ਕੀ ਕਹਿੰਦੇ ਇਹਨਾਂ ਨੂੰ, ਕੋਚੀਆ, ਇਹ ਹੈ ਹੀ ਧੁੱਪ ਦੇ ਪਲਾਂਟ ਨੇ। ਆਹ ਦੇਖੋ ਮਿੱਟੀ ਬਿਲਕੁਲ ਸੁੱਕੀ ਹੋਈ ਆ, ਪਰ ਫੇਰ ਵੀ ਗ੍ਰੀਨ ਨੇ, ਕਿਤੋਂ ਵੀ ਮੁਰਝਾਏ ਨਹੀਂ ਹੋਏ, ਫੁੱਲ ਸਨ ਦੇ ਵਿੱਚ ਰੱਖੇ ਹੋਏ ਨੇ। ਅਤੇ ਥੋੜ੍ਹੀ ਜਿਹੀ ਦਿਸ਼ਾ ਇਹਨਾਂ ਦੀ ਮੈਂ ਚੇਂਜ ਕਰ ਦੂੰਗੀ। ਅਤੇ ਆਹ ਸਾਡੇ ਕੈਕਟਸ ਨੇ, ਕੈਕਟਸ ਵੀ ਸਾਡੇ ਧੁੱਪ 'ਚ ਹੀ ਰਹਿੰਦੇ ਨੇ ਜੀ। ਅਤੇ ਉਸ ਤੋਂ ਅੱਗੇ ਆਪਣਾ ਆ ਗਿਆ youka. youka ਜਿਹੜਾ ਇਹ ਵੀ ਫੁੱਲ ਸਨ 'ਚ ਆ।
ਅੱਗੇ ਹੈਗਾ ਜੀ ਆਪਣਾ, ਇਹਨੂੰ ਲਾਲ ਬਾਦਸ਼ਾਹ ਲਲਟਨ, ਨਹੀਂ ਲਲਟਾਨਾ ਨਹੀਂ, ਮੈਨੂੰ ਇਹਦਾ ਨਾਂ ਭੁੱਲ ਗਿਆ, ਪੰਜਾਬੀ 'ਚ ਇਹਨੂੰ ਲਾਲ ਬਾਦਸ਼ਾਹ ਕਹਿੰਦੇ ਆ, ਲੋਰੋਪੈਟਲਮ, ਸੌਰੀ ਲੋਰੋਪੈਟਲਮ। ਇਹ ਫੁੱਲ ਸਨ 'ਚ ਰਹਿੰਦਾ ਜੀ। ਆਹ ਹੈਗੀ ਆਪਣੀ ਟਰਟਲ ਵਾਈਨ, ਨਹੀਂ ਟਰਟਲ ਵਾਈਨ ਨਹੀਂ, ਟਰੰਪਟ ਵਾਈਨ, ਇਹ ਸਾਡੇ ਫੁੱਲ ਸਨ 'ਚ ਆ। ਬਾਕੀ ਆਹ ਨੇ ਮੈਕਸੀਕਨ ਪਟੂਨੀਆ ਨੇ ਚਾਰ ਪੌਟ ਦੇ ਵਿੱਚ, ਇਹ ਵੀ ਸਾਡੇ ਫੁੱਲ ਸਨ 'ਚ ਰਹਿੰਦੇ ਆ ਜੀ। ਅਤੇ ਅੱਗੇ ਹੈਗਾ ਜੀ ਆਹ ਲੋਲੀਪੋਪ ਫਲਾਵਰ, ਇਹਦਾ ਮੈਨੂੰ ਪਤਾ ਨਹੀਂ ਹੈ, ਨਵਾਂ ਹੀ ਐਡ ਕੀਤਾ ਵਾ ਵੀ ਇਹਨੂੰ ਕਿੱਥੇ ਰੱਖਣਾ, ਪਰ ਇਹ ਚੱਲ ਰਿਹਾ ਹਜੇ ਧੁੱਪ 'ਚ, ਪੱਤੇ ਭਾਵੇਂ ਥੱਲੇ ਲਟਕੇ ਹੋਏ ਨੇ, ਹੁਣ ਇਹਦਾ ਦੇਖੂੰਗੀ ਵੀ ਕਿੱਥੇ ਰੱਖਣਾ। ਅਤੇ ਆਹ ਹੈਗਾ ਜੀ ਆਪਣਾ ਯੈਲੋ ਕਲਰ ਦਾ ਕਨੇਰ, ਅਤੇ ਫਲਾਵਰਿੰਗ ਵੀ ਇਹਨੂੰ ਕਾਫੀ ਸਾਰੀ ਹੋ ਰੱਖੀ ਹੈ ਅਤੇ ਰੋਜ਼ ਫਲਾਵਰ ਖਿੜਦੇ ਆ ਇਹਦੇ 'ਤੇ, ਬਹੁਤ ਹੀ ਕਾਫੀ ਵੱਡਾ ਪਲਾਂਟ ਸੀ ਅਤੇ ਸਰਦੀਆਂ 'ਚ ਇਹਨੂੰ ਮੈਂ ਪ੍ਰੂਨ ਕਰਤਾ ਸੀਗਾ, ਦੁਬਾਰਾ ਤੋਂ ਇਹਦੀ ਜਿਹੜੀ ਹੈਗੀ ਆ ਫਲਾਵਰਿੰਗ ਸ਼ੁਰੂ ਹੋ ਗਈ ਆ। ਇਹਦੇ ਥੱਲੇ ਆ ਪਿਆ ਵਾ ਜੀ ਸਾਡੇ ਕੋਲੇ ਵੈਰੀਗੇਟਡ ਵਾਲਾ ਡੈਵਲਸ ਬੈਕਬੋਨ, ਇਹ ਵੀ ਮੇਰੇ ਹਮੇਸ਼ਾ ਧੁੱਪ 'ਚ ਹੀ ਰਹਿੰਦੇ ਆ। ਅਤੇ ਪਰ ਇਹ ਜੇ ਇਹਨਾਂ ਨੂੰ ਆਪਾਂ ਬਾਲਕੋਨੀ ਵਗੈਰਾ 'ਚ ਰੱਖੀਏ ਨਾ, ਇੰਨੇ ਸੁੰਦਰ ਲੱਗਦੇ ਆ। ਮੈਂ ਆਪ ਨੂੰ ਜੀ ਨੂੰ ਜਿੱਦਣ ਬਾਲਕੋਨੀ ਦਾ ਆਪਾਂ ਟੂਰ ਕੀਤਾ, ਮੈਂ ਜ਼ਰੂਰ ਦਿਖਾਊਂਗੀ ਵੀ ਛਾਂ ਦੇ ਵਿੱਚ ਇਹ ਕਿੰਨੇ ਸੋਹਣੇ ਹੋ ਜਾਂਦੇ। ਜਿਵੇਂ ਇਹਦੇ ਪੱਤੇ ਆ ਬੁਝੇ ਬੁਝੇ ਆ ਨਾ, ਚੌੜੇ ਚੌੜੇ ਪੱਤੇ, ਅਤੇ ਆਹ ਡਬਲ ਸ਼ੇਡਡ ਬਹੁਤ ਹੀ ਖੂਬਸੂਰਤ ਇਹਦੇ ਫੋਲੀਅਸ ਆ ਜਿਹੜਾ ਹੋ ਜਾਂਦੇ ਆ। ਆਹ ਸਾਰੇ ਕੋਚੀਆਂ ਨੇ ਜੀ, ਧੁੱਪ ਵਾਲੇ ਨੇ। ਅਤੇ ਆਹ ਆਪਣਾ ਹੈਗਾ ਜੀ ਡਰੈਸੀਨਾ ਨਾ ਐਰਿਕਾ ਪਾਮ ਦੀ ਹੈਗੀ ਵੈਰਾਈਟੀ, ਇਹਦਾ ਹੁਣ ਮੈਨੂੰ ਨਾਮ ਨਹੀਂ ਚੇਤੇ ਆ ਰਿਹਾ, ਲੇਡੀ ਪਾਮ ਆ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ ਫਰੈਂਡਸ, ਜੇ ਮੈਂ ਗਲਤ ਦੱਸਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਆਹ ਨਾਂ ਗਲਤ ਬੋਲਿਆ। ਤਾਂ ਆਹ ਹੈਗਾ ਜੀ ਆਪਣਾ ਝੁਮਕਾ ਵੇਲ, ਅਤੇ ਇਹ ਪ੍ਰੂਨ ਕੀਤੀ ਹੋਈ ਸੀ, ਹਜੇ ਤੱਕ ਇਹਨੂੰ ਫਲਾਵਰਿੰਗ ਨਹੀਂ ਹੋਈ। ਮੈਂ ਇਹਨਾਂ ਨੂੰ ਐਂ ਉੱਪਰ ਤੱਕ ਵਧਣ ਨਹੀਂ ਦਿੰਦੀ, ਇੱਥੋਂ ਕੱਟ ਦਿੰਦੀ ਹਾਂ ਜਾਂ ਤਾਂ ਕਿ ਆਹ ਦੇਖੋ ਮੇਰਾ ਇੱਥੋਂ ਕੱਟਿਆ ਹੋਇਆ, ਜਿੱਥੋਂ ਮੈਂ ਕੱਟ ਲਿਆ ਨਾ ਉੱਥੇ ਇਹ ਚਾਰ ਜਿਹੜੀਆਂ ਨਿਕਲੀਆਂ ਨੇ, ਇੱਕ ਆਹ ਨਿਕਲੀ, ਇੱਕ ਆਹ ਨਿਕਲੀ, ਆਹ ਦੇਖੋ ਇੱਥੋਂ ਕੱਟਿਆ ਹੋਇਆ, ਆਹ ਕੱਟਿਆ ਹੋਇਆ ਇੱਥੋਂ, ਅਤੇ ਇਹਦੇ ਤਿੰਨ ਚਾਰ ਜਿਹੜੇ ਨਿਕਲੇ ਹੁੰਦੇ ਆ, ਉਹਦੇ ਨਾਲ ਆ ਜਿਹੜਾ ਬੁਸ਼ੀ ਹੋ ਜਾਂਦਾ ਪਲਾਂਟ। ਪਿਛਲੀ ਵਾਰੀ ਹੋਈ ਸੀ ਇੱਥੇ ਫਲਾਵਰਿੰਗ ਅਤੇ ਹਜੇ ਤੱਕ ਨਹੀਂ ਹੋਈ। ਅਤੇ ਆਹ ਨੇ ਜੀ ਆਪਣੇ ਗੁਲਦੌਦੀ ਦੇ ਪਲਾਂਟ, ਇਹਨਾਂ ਨੂੰ ਸੇਵ ਕਰਨਾ। ਆਹ ਦੇਖੋ ਨਾ ਸੇਵ ਕਰਨ ਦੀ ਵਜ੍ਹਾ ਕਰਕੇ ਆਹ ਦੇਖੋ ਇਹਦੇ ਵਿੱਚੋਂ ਸੁੱਕਣਾ ਸ਼ੁਰੂ ਹੋ ਗਿਆ ਇਹ। ਇਹਨਾਂ ਨੂੰ ਆਪਾਂ ਛਾਂ 'ਚ ਰੱਖਾਂਗੇ, ਜਿੱਥੇ ਥੋੜ੍ਹੀ ਬਹੁਤ ਸੁਬਾਹ ਸ਼ਾਮ ਦੀ ਧੁੱਪ ਆਵੇ, ਇਹਨਾਂ ਨੂੰ ਆਪਾਂ ਛਾਵੇਂ ਰੱਖਾਂਗੇ ਜੀ। ਆਹ ਹੈਗੀ ਮਿੰਨੀ Chandni, ਇਹ ਵੀ ਫੁੱਲ ਸਨ ਦਾ ਪਲਾਂਟ ਆ। ਅਤੇ ਆਹ ਆਪਣਾ ਹੈਗਾ ਜੀ ਡੈਵਲਸ ਬੈਕਬੋਨ ਗ੍ਰੀਨ ਕਲਰ ਦਾ, ਇਹਦੇ 'ਤੇ ਹਜੇ ਤੱਕ ਪੱਤੇ ਨਹੀਂ ਨਿਕਲੇ, ਡੋਰਮੈਂਸੀ 'ਚੋਂ ਇਹ ਹਜੇ ਤੱਕ ਨਿਕਲਿਆ ਹੀ ਨਹੀਂ ਬਾਹਰ, ਪਤਾ ਨਹੀਂ ਕੀ ਗੱਲ, ਪਤਾ ਨਹੀਂ ਇਹਦਾ ਪੋਟ ਛੋਟਾ ਵਾ, ਪਤਾ ਨਹੀਂ ਇਹਨੂੰ ਕੀ ਗੱਲ ਆ, ਹਾਲੇ ਤੱਕ ਇਹਦੇ ਪੱਤੇ ਨਹੀਂ ਆਏ। ਅਤੇ ਆਹ ਹੈਗਾ Hibiscus ਜੀ ਆਪਣਾ ਡਵਾਰਫ ਵੈਰਾਈਟੀ ਦਾ, ਅਤੇ ਇਹ ਵੀ ਧੁੱਪ 'ਚ ਹੀ ਆ। ਅਤੇ ਆਹ ਆਪਣਾ ਹੈਗਾ ਜੀ ਅਖਲੀਫਾ ਦਾ ਪਲਾਂਟ, ਆਹ ਦੇਖੋ ਇਹ ਵੀ ਫੁੱਲ ਸਨ ਵਾਲਾ, ਜੇ ਇਹਨੂੰ ਅੰਦਰ ਰੱਖ ਦੇਣਾ ਤਾਂ ਪੂਰਾ ਗ੍ਰੀਨ ਹੋ ਜਾਂਦਾ, ਇਹਦੀ ਵੈਰੀਗੇਸ਼ਨ ਆ, ਰੈਡਨੈਸ ਜੀ ਆਹ ਨਹੀਂ ਖਤਮ ਹੋ ਜਾਂਦੀ ਆ। ਅਤੇ ਆਹ ਵੀ ਆਪਣੇ ਜੀ Hibiscus ਨੇ, ਪਿੰਕ ਕਲਰ ਦਾ ਅਤੇ ਇੱਕ ਆਹ ਬਿਸਕੁਟੀ ਜਿਹੇ ਕਲਰ ਦਾ, ਇਹ ਵੀ ਫੁੱਲ ਸਨ ਦੇ ਪਲਾਂਟ ਨੇ ਜੀ। ਅਗੇਨ bouganvilla ਪੀਚ ਕਲਰ ਦਾ, ਇਹ ਵੀ ਫੁੱਲ ਸਨ ਆ। ਆਹ ਦੇਸੀ ਵਾਲਾ ਹੈਗਾ ਆਪਣਾ ਗੁੜਹਲ, ਇਹ ਵੀ ਫੁੱਲ ਸਨ ਵਾਲਾ ਵਾ। ਅਤੇ ਆਪਣਾ ਆਹ ਹੈਗਾ youka, ਇਹ ਵੱਡਾ ਪਲਾਂਟ ਆ, ਇਹ ਦੇਖੋ, ਇਹਨੂੰ ਮੈਂ ਤੁਹਾਨੂੰ ਕੈਮਰਾ ਟੇਢਾ ਕਰਕੇ ਦਿਖਾਇਆ। ਅਤੇ ਇਹ ਵੀ ਜਿਹੜਾ ਹੈਗਾ ਵਾ ਫੁੱਲ ਸਨ ਵਾਲਾ ਪਲਾਂਟ ਆ। ਆਹ ਮੈਂ ਇੱਕ ਇਹਨਾਂ 'ਤੇ ਉਤਾਰੂੰਗੀ। ਆਹ ਜਿਹੜੇ ਥੱਲੋਂ ਸੜੇ ਸੜੇ ਪੱਤੇ ਆ, ਇਹ ਉਤਾਰਨੇ ਚਾਹੀਦੇ, ਥੱਲੋਂ ਸੁੱਕਦੇ ਰਹਿੰਦੇ ਆ ਇਹ। ਅਤੇ ਆਹ ਫੇਰ ਆਪਣੀ ਹੈਗੀ ਆ ਮਧੂਮਾਲਤੀ, ਜਿਹਨੂੰ ਝੁਮਕਾ ਵੇਲ ਕਹਿੰਦੇ ਆ। ਅਤੇ ਆਹ ਆਪਣਾ ਹੈਗਾ ਜੀ ਜਟਰੂਪਾ। ਜਦੋਂ ਇਹ ਸਾਰੇ ਫੁੱਲ ਖਿੜ ਜਾਣ ਤਾਂ ਇੰਨਾ ਇੰਨਾ ਜਿਹੜੀ ਸਟੈਮ ਆ ਇਹਨਾਂ ਨੂੰ ਕੱਟ ਦੇਣਾ ਚਾਹੀਦਾ, ਫਿਰ ਦੁਬਾਰਾ ਤਾਂ ਹੀ ਫਲਾਵਰਿੰਗ ਹੁੰਦੀ ਹੈ। ਜਿਵੇਂ ਮੇਰਾ ਆਹ ਵਾ, ਹੈ ਨਾ, ਆਹ ਖਿੜ ਚੁੱਕਿਆ ਨਾ ਆਹ, ਇਹਨੂੰ ਆਪਾਂ ਨੂੰ ਇੱਥੋਂ ਕੱਟ ਦੇਣਾ ਚਾਹੀਦਾ ਹੈਗਾ। ਆਹ ਦੇਖੋ, ਜਿਵੇਂ ਮੈਂ ਕੱਢ ਤਾ ਨਾ, ਅਤੇ ਫਿਰ ਹੋਰ ਫਲਾਵਰਿੰਗ ਹੋਊਗੀ। ਅਤੇ ਬਾਕੀ ਆਪਣੇ ਆਹ ਸਦਾਬਹਾਰ ਨੇ ਜੀ, ਅਤੇ ਇਹ ਸਦਾਬਹਾਰ ਜਿਹੜੇ ਹੈਗੇ ਨੇ ਇਹ ਵੀ ਫੁੱਲ ਸਨ ਦੇ ਪਲਾਂਟ ਨੇ। ਪਾਣੀ ਚਾਹੇ ਘੱਟ ਪਾ ਦਿਓ, ਪਰ ਇਹਨਾਂ ਨੂੰ ਫੁੱਲ ਸਨ ਚਾਹੀਦਾ ਹੁੰਦਾ, ਤਾਂ ਹੀ ਇਹ ਫਲਾਵਰਿੰਗ ਕਰਦੇ ਆ। ਅਤੇ ਅੱਜ ਕੱਲ੍ਹ ਜਦੋਂ ਫਲਾਵਰਿੰਗ ਦੀ ਘਾਟ ਹੁੰਦੀ ਹੈ, ਪੋਰਚੂਲਾਕਾ ਹਜੇ ਖਿੜੇ ਨਹੀਂ ਹੈਗੇ, ਪਰਸਲੇਨ ਹਲੇ ਖਿਲੇ ਨਹੀਂ ਹੈਗੇ, ਆਪਣੇ ਜਿਹੜੇ ਹੈਗੇ ਨੇ ਗਰਮੀਆਂ ਦੇ ਪਲਾਂਟ ਜੀਨੀਆਂ ਨੇ, ਮੈਂ ਕੱਲ੍ਹ ਕੀਤੇ ਸੀ ਜਿਹੜੇ ਰਿਪੋਰਟ, ਜੀਨੀਆਂ ਅਤੇ ਵੈਰੀਗੇਟ ਆਪਣੇ ਡਵਾਰਫ ਵਰਾਇਟੀ ਦੇ ਜਿਹੜੇ ਸਦਾਬਹਾਰ ਨੇ, ਉਹ ਹਜੇ ਖਿਲਣਾ ਸ਼ੁਰੂ ਨਹੀਂ ਹੋਏ ਚੰਗੀ ਤਰ੍ਹਾਂ, ਅਤੇ ਉਹ ਵੀ ਧੁੱਪ 'ਚ ਹੀ ਰੱਖਣੇ ਆ। ਆਹ ਮੈਕਸੀਕਨ ਪਟੂਨੀਆ ਦੇਸੀ ਵਾਲਾ, ਇਹ ਵੀ ਧੁੱਪ ਦਾ ਹੀ ਪਲਾਂਟ ਆ। ਅਤੇ ਇਹਦਾ ਨਾਂ ਨਹੀਂ ਪਤਾ ਮੈਨੂੰ, ਇਹ ਮੇਰਾ ਮਦਰ ਪਲਾਂਟ ਆ, ਉਹ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ, ਇਹਦਾ ਇੱਕ ਬੇਬੀ ਕੱਢਿਆ ਸੀਗਾ, ਥੱਲਿਓਂ ਕੱਟਿਆ ਸੀਗਾ, ਅਤੇ ਹੁਣ ਵੀ ਹੋਰ ਨੇ। ਇਹ ਮੌਨਸੂਨ ਦੇ ਵਿੱਚ ਮੈਂ ਜਦੋਂ ਬਾਰਿਸ਼ਾਂ ਹੋਣਗੀਆਂ ਇਹਦੇ ਕਾਫੀ ਸਾਰੇ ਪਲਾਂਟ ਬਣ ਜਾਣੇ, ਉਹ ਬਣਾਉਂਗੀ। ਅਤੇ ਆਹ ਆਪਣਾ ਜੀ ਹੈਗਾ ਪੱਥਰ ਚੱਟਾ, ਇਹ ਵੀ ਫੁੱਲ ਸਨ ਦਾ ਪਲਾਂਟ ਆ। ਅਤੇ ਆਹ ਆਪਣੀ Chandni ਆ ਛੋਟੀ ਜਿਹੀ, ਦੇਖੋ Chandni ਵੀ ਫੁੱਲ ਸਨ 'ਚ ਹੀ ਪਈ ਆ, ਹਾਲੇ ਤੱਕ ਇਹਨੂੰ ਫਲਾਵਰਿੰਗ ਨਹੀਂ ਹੋਈ, ਪਤਾ ਨਹੀਂ ਕੀ ਕਮੀ ਹੈ ਇਹਦੀ। ਆਹ ਸਾਵਣੀ ਦਾ ਪੌਦਾ ਵਾ, ਇਹਨੂੰ ਵੀ ਮੈਂ ਫਰੈਂਡਸ ਪੁੱਛਿਆ ਸੀ ਵੀ ਪਤਾ ਨਹੀਂ ਕੀ ਪ੍ਰੋਬਲਮ ਹੈ, ਇਹਦਾ ਯੈਲੋ ਜਿਹਾ ਕਲਰ ਕਿਉਂ ਹੋਇਆ ਪਿਆ ਵਾ, ਕਾਹਦੀ ਕਮੀ ਹੈ ਇਹਨੂੰ। ਅਤੇ ਇਹ ਵੀ ਫੁੱਲ ਸਨ ਦਾ ਪਲਾਂਟ ਆ, ਇਹਨੂੰ ਰਿੰਕਲਡ ਜਿਹੇ ਫਲਾਵਰ ਆਉਂਦੇ ਨੇ, ਰਿੰਕਲ ਰਿੰਕਲ ਐਵੇਂ ਹੁੰਦੇ ਆ ਉਹਦੇ 'ਚ, ਵਾਈਟ ਕਲਰ ਦੇ। ਇਹ ਵਾਈਟ ਕਲਰ 'ਚ, ਜਾਮਨੀ ਕਲਰ 'ਚ ਅਤੇ ਪਿੰਕ ਕਲਰ 'ਚ ਮਿਲਦੀ ਹੈ ਕਈ ਤਰ੍ਹਾਂ ਦੀ ਮੇਰੇ ਕੋਲੇ, ਪਰ ਇਹੀ ਆ। ਆਹ ਵੀ ਸਾਰੇ ਮੇਰੇ jade ਨੇ। ਆਹ ਦੇਖੋ ਟੋਪੀਆਰੀਜ਼, ਇਹ ਵੀ ਮੇਰੇ ਫੁੱਲ ਸਨ 'ਚ ਨੇ। ਅਤੇ ਆਹ ਹੈਗੀ ਆਪਣੀ Chandni, ਟਾਵੇਂ ਟਾਵੇਂ ਫੁੱਲ ਵੀ ਖਿੜ ਰਹੇ ਆ। ਆਹ ਦੇਖੋ ਇਹਦੇ 'ਤੇ ਆ ਰਹੇ ਆ, ਫਲਾਵਰਿੰਗ ਆ ਰਹੀ ਹੈ ਦੇਖੋ। ਅਤੇ ਇਹ ਵੀ ਫੁੱਲ ਸਨ ਦਾ ਪਲਾਂਟ ਆ। ਇਹ ਤੋਂ ਬਾਅਦ ਆਪਣੇ ਆਹ ਹੈਗੇ ਨੇ ਜੀ ਯੈਲੋ ਬੈਲਸ ਟਿਕੋਮਾ ਜਿਹਨੂੰ ਬੋਲਦੇ ਹਾਂ ਅਸੀਂ, ਇਹ ਵੀ ਫੁੱਲ ਸਨ ਦੇ ਨੇ। ਅਤੇ ਆਹ ਵੀ ਫੁੱਲ ਸਨ ਦਾ, ਪਰ ਇਹ ਵੀ ਪਤਾ ਨਹੀਂ ਕੀ ਗੱਲ ਆ, ਕਿਉਂ ਸੜ ਰਹੇ ਆ ਇਹਦੇ ਪੱਤੇ। ਇਹ ਆਪਣੀ ਹੈਗੀ Champa, ਵਾਈਟ ਕਲਰ ਦੀ, ਤੇ ਪਰ ਮੈਨੂੰ ਨਹੀਂ ਪਤਾ ਇਹਨੂੰ ਕੀ ਨੁਕਸ ਪੈ ਗਿਆ ਤੇ ਕਿਉਂ ਪੱਤੇ ਸੁੱਕ ਰਹੇ ਆ। ਤੇ ਆਹ ਦੇਖੋ, ਇਹਦੇ 'ਤੇ ਥੋੜ੍ਹੀ ਥੋੜ੍ਹੀ ਆਹ ਵੀ ਹੋ ਗਈ ਇਹਨੂੰ ਫੰਗਸ ਜੀ। ਇਹਦਾ ਰੋਕਥਾਮ ਕਰਦੇ ਹਾਂ, ਇੱਥੇ ਕੁਛ ਲਾਉਂਦੇ ਹਾਂ। ਦੋਨੇ ਪਾਸਿਆਂ ਤੋਂ ਨਾ ਫੰਗਸ ਲੱਗੀ ਹੋਈ ਆ, ਫੰਗੀਸਾਈਡ ਲਾਉਂਗੀ, ਸਪਰੇਅ ਵੀ ਕਰੂੰਗੀ। ਮੇਰਾ ਇੰਨਾ ਵੱਡਾ ਪਲਾਂਟ ਹੀ ਨਾ ਸੁੱਕ ਜੇ ਉੱਤੇ। ਮੈਂ ਅੱਜ ਹੀ ਧਿਆਨ ਦਿੱਤਾ ਵਾ ਵੀਡੀਓ ਬਣਾਉਣ ਵੇਲੇ। ਆ ਦੇਖੋ, ਦੋਨੇ ਪਾਸਿਆਂ ਤੋਂ ਇਹਨੂੰ ਆਹ ਫੰਗਸ ਲੱਗ ਚੁੱਕੀ ਹੈ। ਆਹ ਦੇਖੋ, ਆਹ ਵਾਲਾ। ਹਾਂਜੀ ਫਰੈਂਡਸ, ਆਹ ਟੈਕੋਮਾ ਨੇ, ਇਹ ਵੀ ਫੁੱਲ ਸਨ ਦੇ ਪਲਾਂਟ ਨੇ। ਤੇ ਇੱਕ Champa ਮੇਰੀ ਇੱਧਰ ਵੀ ਹੈ, ਇਹ ਵੀ ਫੁੱਲ ਸਨ 'ਚ ਆ, ਇਹ ਠੀਕ ਠਾਕ ਆ। ਦੂਸਰੀ ਵਾਲੀ ਜਿਹੜੀ ਪਿੰਕ Champa, ਉਹਨੂੰ ਫੰਗਸ ਲੱਗ ਗਈ ਆ ਤੇ ਇਹਨੂੰ ਅੱਜ ਹੀ ਮੈਂ ਲਾਉਣੀ ਹੈਗੀ ਫੰਗੀਸਾਈਡ ਇੱਥੇ ਥੋੜ੍ਹਾ ਜਿਹਾ। ਇਹ ਦੋਨੇ ਪਾਸੇ ਤੋਂ ਖਰਾਬ ਹੋ ਰਿਹਾ ਵਾ। ਤੇ ਦੂਜੇ ਵਾਲੀ ਟਾਹਣੀ ਨੂੰ ਵੀ ਪਹਿਲਾਂ ਵੀ ਹੋ ਗਿਆ ਸੀ ਇਹ। ਪਹਿਲਾਂ ਇਹਦਾ ਇੱਕ ਇੱਥੇ ਟਾਹਣਾ ਸੀਗਾ ਇੱਥੇ ਥੱਲੇ, ਉਹਨੂੰ ਫੰਗਸ ਲੱਗ ਗਈ ਸੀਗੀ। ਸੋ ਫਰੈਂਡਸ, ਮੈਂ ਧੁੱਪ ਵਾਲੇ ਤੁਹਾਨੂੰ ਸਾਰੇ ਪਲਾਂਟ ਦਿਖਾਤੇ ਆ। ਆਹ ਵੀ ਤੁਹਾਨੂੰ ਬਹੁਤ ਵਾਰੀ ਦਿਖਾਏ ਨੇ, jade ਨੇ ਮੇਰੇ ਸਾਰੇ ਟੋਪੀਆਰੀਜ਼। ਇਹ ਵੀ ਫੁੱਲ ਸਨ 'ਚ ਰਹਿੰਦੇ ਆ 12 ਮਹੀਨੇ 30 ਦਿਨ, ਤੇ ਬਾਰਿਸ਼ਾਂ ਦੇ ਵਿੱਚ ਸਮਾਂ ਦੀ ਧੁੱਪੇ ਰੱਖਣੇ ਪੈਂਦੇ ਆ ਚੱਕ ਕੇ। ਤੇ ਆਹ ਆਪਣਾ ਰੈੱਡ ਕਲਰ ਦਾ ਮੈਲਟਾਨਾ ਵਾ, ਇਹਦੇ 'ਤੇ ਮੈਨੂੰ ਲੱਗਦਾ ਫਲਾਵਰਿੰਗ ਹੋਣੀ ਸ਼ੁਰੂ ਹੋਣੀ ਆ ਹੁਣ। ਤੇ ਆਹ ਪਰ ਆਪਣਾ ਹੈਗਾ ਗੋਮਫਰੀਨਾ, ਇਹ ਪਲਾਂਟ ਆ ਆਪਣੇ ਆਪ ਉੱਗਿਆ ਹੋਇਆ ਸੀਡ ਤੋਂ, ਦੇਖੋ, ਤੇ ਇਹਦੇ 'ਤੇ ਫਲਾਵਰਿੰਗ ਸ਼ੁਰੂ ਹੋ ਗਈ ਆ। ਬਹੁਤ ਹੀ ਸੁੰਦਰ ਫੁੱਲ ਆਉਂਦੇ ਆ ਤੇ ਬਹੁਤ ਟਾਈਮ ਤੱਕ ਰਹਿੰਦੇ ਆ, ਖਰਾਬ ਨਹੀਂ ਹੁੰਦੇ। ਇਹਦੀ ਕੱਲ੍ਹ ਮੈਂ ਸੀਡਲਿੰਗ ਵੀ ਕੀਤੀ ਸੀ, ਇਹਦੇ ਪੁਰਾਣੇ ਫਲਾਵਰ ਪਏ ਸੀ। ਸੋ ਫਰੈਂਡਸ, ਆਪਾਂ ਹੁਣ ਵੀਡੀਓ ਐਂਡ ਕਰ ਦਿੰਦੇ ਹਾਂ, ਕਾਫੀ ਵੱਡੀ ਵੀਡੀਓ ਹੋ ਗਈ ਆ। ਮੈਂ ਆਪਣੇ ਫੁੱਲ ਸਨ ਦੇ, ਜਾਣੀ ਪੂਰੀ ਧੁੱਪ ਦੇ ਵਿੱਚ ਚੱਲਣ ਵਾਲੇ ਸਾਰੇ ਪਲਾਂਟ ਤੁਹਾਨੂੰ ਦਿਖਾਤੇ ਆ। ਓਕੇ ਫਰੈਂਡਸ, ਜੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਮੇਰਾ ਚੈਨਲ ਵੀ ਸਬਸਕ੍ਰਾਈਬ ਕਰਿਓ ਜੀ। ਤਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਕਿਸੇ ਨਵੇਂ ਆਈਡੀਆ ਦੇ ਨਾਲ। Okay friends, bye bye, take care, happy gardening.